ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਭਗਉਤੀ ਜੀ ਸਹਾਇ। ਅਥ ਗਿਆਨ ਪ੍ਰਬੋਧ ਗ੍ਰੰਥ ਲਿਖਿਆ ਤੇ ਪਾਤਸ਼ਾਹੀ ਦਸਵੀਂ ਭੁਜੰਗ ਪ੍ਰਿਆਤ ਛੰਦ ਤੁਐ ਪ੍ਰਸਾਦ। ਨਮੋ ਨਾਥ ਪੂਰੇ ਸਦਾ ਸਿੱਧ ਕਰਮੰ ਅਛੇਦੀ ਅਭੇਦੀ ਸਦਾ ਏਕ ਧਰਮੰ ਕਲੰਕੰ ਬਿਨਾ ਨਿਹਕਲੰਕੀ ਸਰੂਪੇ ਅਛੇਦੰ ਅਭੇਦੰ ਅਖੇਦੰ ਅਨੂਪੇ। ਨਮੋ ਲੋਕ ਲੋਕੇਸ਼ਵਰੰ ਲੋਕਨਾਥੇ ਸਦੈਵੰ ਸਦਾ ਸਰਬ ਸਾਥੰ ਅਨਾਥੇ। ਨਮੋ ਏਕ ਰੂਪੰ ਅਨੇਕੰ ਸਰੂਪੇ ਸਦਾ ਸਰਬ ਸਾਹੰ ਸਦਾ ਸਰਬ ਭੂਪੇ। ਅਛੇਦੰ ਅਭੇਦੰ ਅਨਾਮੰ ਅਠਾਮੰ ਸਦਾ ਸਰਬਦਾ ਸਿੱਧ ਦਾ ਬੁੱਧ ਧਾਮੰ ਅਜੰਤਰੰ ਅਮੰਤਰੰ ਅਕੰਤਰੰ ਅਭਰਮੰ ਅਖੇਦੰ ਅਭੇਦੰ ਅਛੇਦੰ ਅਕਰਮੰ। ਅਗਾਧੇ ਅਬਾਧੇ ਅਗੰਤੰ ਅਨੰਤੰ ਅਲੇਖੰ ਅਪੇਖੰ ਅਭੂਤੰ ਅਗੰਤੰ ਨਾ ਰੰਗੰ ਨਾ ਰੂਪੰ ਨਾ ਜਾਤੰ ਨਾ ਪਾਤੰ ਨਾ ਸਤਰੋ ਨਾ ਮਿੱਤਰੋ ਨਾ ਪੁੱਤਰੋ ਨਾ ਮਾਤੰ। ਅਭੂਤੰ ਅਭੰਗੰ ਅਭਿਖੰ ਭਵਾਨੰ ਪਰੇਯੰ ਪੁਨੀਤੰ ਪਵਿੱਤਰੰ ਪ੍ਰਧਾਨੰ। ਅਗੰਜੇ ਅਭੰਜੇ ਅਕਾਮੰ ਅਕਰਮੰ ਅਨੰਤੇ ਬੇਅੰਤੇ ਅਭੂਮੇ ਅਭਰਮੰ। ਨਹੀਂ ਜਾਨ ਜਾਈ ਕਛੂ ਰੂਪ ਰੇਖੰ ਕਹਾ ਬਾਸ ਤਾਕੋ ਫਿਰੈ ਕੌਣ ਭੇਖੰ। ਕਹਾ ਨਾਮ ਤਾਕੋ ਕਹਾ ਕੈ ਕਹਾਵੈ ਕਹਾ ਮੈਂ ਬਖਾਨੋ ਕਹੈ ਮੈਂ ਨ ਆਵੈ। ਅਜੂਨੀ ਅਜੈ ਪਰਮ ਰੂਪੀ ਪ੍ਰਧਾਨੈ ਅਛੇਦੀ ਅਭੇਦੀ ਅਰੂਪੀ ਮਹਾਨੈ। ਅਸਾਧੇ ਅਗਾਧੇ ਅਗੰਜੁਲ ਗਨੀਮੇ ਅਰੰਜੁਲ ਅਰਾਧੇ ਰਹਾਕੁਲ ਰਹੀਮੇ। ਸਦਾ ਸਰਬਦਾ ਸਿੱਧ ਦਾ ਬੁੱਧ ਦਾਤਾ। ਨਮੋ ਲੋਕ ਲੋਕੇਸ਼ਵਰੰ ਲੋਕ ਗਿਆਤਾ। ਅਛੇਦੀ ਅਭੈ ਆਦ ਰੂਪੀ ਅਨੰਤੰ ਅਛੇਦੀ ਅਛੈ ਆਦ ਅਦਵੈ ਦੁਰੰਤੰ। ਨਰਾਜ ਛੰਦ। ਅਨੰਤ ਆਦ ਦੇਵ ਹੈ ਬੇਅੰਤ ਭਰਮ ਭੇਵ ਹੈ। ਅਗਾਧ ਬਿਆਦ ਨਾਸ ਹੈ ਸਦੈਵ ਸਰਬ ਪਾਸ ਹੈ। ਬਚਿੱਤਰ ਚਿੱਤਰ ਚਾਪ ਹੈ ਅਖੰਡ ਦੁਸ਼ਟ ਖਾਪ ਹੈ। ਅਭੇਦ ਆਦ ਕਾਲ ਹੈ ਸਦੈਵ ਸਰਬ ਪਾਲ ਹੈ। ਅਖੰਡ ਚੰਡ ਰੂਪ ਹੈ ਪ੍ਰਚੰਡ ਸਰਬ ਸਰੂਪ ਹੈ। ਕਾਲ ਹੂੰ ਕੇ ਕਾਲ ਹੈ ਸਦੈਵ ਰਛਪਾਲ ਹੈ। ਕਿਰਪਾਲ ਦਿਆਲ ਰੂਪ ਹੈ ਸਦੈਵ ਸਰਬ ਭੂਪ ਹੈ। ਅਨੰਤ ਸਰਬ ਆਸ ਹੈ ਪਰੇਵ ਪਰਮ ਪਾਸ ਹੈ। ਅਦ੍ਰਿਸ਼ਟ ਅੰਤਰ ਧਿਆਨ ਹੈ ਸਦੈਵ ਸਰਬ ਮਾਨ ਹੈ। ਕਿਰਪਾਲ ਕਾਲਹੀਨ ਹੈ ਸਦੈਵ ਸਾਧ ਅਧੀਨ ਹੈ।
ਭਜਸਤੁਯੰ ਭਜਸਤੁਯੰ ਰਹਾਉ। ਅਗਾਧ ਬਿਆਦ ਨਾਸਨੰ ਪਰੇਯੰ ਪਰਮ ਉਪਾਸਨੰ। ਤ੍ਰਿਕਾਲ ਲੋਕ ਮਾਨ ਹੈ, ਸਦੈਵ ਪੁਰਖ ਪ੍ਰਧਾਨ ਹੈ, ਤਥਾਸਤੁਯੰ ਤਥਾਸਤੁਯੰ ਰਹਾਉ। ਕਿਰਪਾਲ ਦਿਆਲ ਕਰਮ ਹੈ, ਅਗੰਜ ਭੰਜ ਭਰਮ ਹੈ, ਤ੍ਰਿਕਾਲ ਲੋਕ ਪਾਲ ਹੈ, ਸਦੈਵ ਸਰਬ ਦਿਆਲ ਹੈ, ਜਪਸਤੁਯੰ ਜਪਸਤੁਯੰ ਰਹਾਉ। ਮਹਾਨ ਮੋਨ ਮਾਨ ਹੈ, ਪਰੇਵ ਪਰਮ ਪ੍ਰਧਾਨ ਹੈ, ਪੁਰਾਨ ਪ੍ਰੇਤ ਨਾਸਨੰ, ਸਦੈਵ ਸਰਬ ਪਾਸਨੰ, ਪ੍ਰਚੰਡ ਅਖੰਡ ਮੰਡਲੀ ਉਦੰਡ ਰਾਜ ਸੋਥਲੀ, ਜਗੰਤ ਜੋਤ ਜਵਾਲਕਾ, ਜਲੰਤ ਦੀਪ ਮਾਲਕਾ। ਕਿਰਪਾਲ ਦਿਆਲ ਲੋਚਨੰ ਮਚੰਕ ਬਾਣ ਮੋਚਨੰ, ਸਿਰੰ ਕਰੀਟ ਧਾਰਿਯੰ, ਦਿਨੇਸ਼ ਕ੍ਰਿਤ ਹਾਰਿਯੰ, ਵਿਸਾਲ ਲਾਲ ਲੋਚਨੰ, ਮਨੋਜ ਮਾਨ ਮੋਚਨੰ, ਸੁਭੰਤ ਸੀਸ ਸੋ ਪ੍ਰਭਾ, ਚਕਤਰ ਚਾਰ ਚੰਦਰਕਾ। ਜਗੰਤ ਜੋਤ ਜਵਾਲਕਾ, ਛਕੰਤ ਰਾਜ ਸੋ ਪ੍ਰਭਾ, ਜਗੰਤ ਜੋਤ ਜੈਤਸੀ, ਬਦੰਤ ਕ੍ਰਿਤ ਈਸੁਰੀ। ਤ੍ਰਿਭੰਗੀ ਛੰਦ ਤੁਐ ਪ੍ਰਸਾਦ। ਅਨਕਾਦ ਸਰੂਪੰ ਅਮਿਤ ਵਿਭੂਤੰ, ਅਚਲ ਸਰੂਪੰ ਬਿਸਕਰਣੰ, ਜਗ ਜੋਤ ਪ੍ਰਕਾਸ਼ੰ ਆਦ ਅਨਾਸੰ, ਅਮਿਤ ਅਗਾਸੰ ਸਰਬ ਭਰਣੰ। ਅਨਗੰਜ ਅਕਾਲੰ ਬਿਸ ਪ੍ਰਤਪਾਲੰ, ਦੀਨ ਦਿਆਲੰ ਸੁਭ ਕਰਣੰ, ਆਨੰਦ ਸਰੂਪੰ ਅਨਹਦ ਰੂਪੰ, ਅਮਿਤ ਵਿਭੂਤੰ ਤਵ ਸਰਣੰ, ਬਿਸਵੰਭਰ ਭਰਣੰ ਜਗਤ ਪ੍ਰਕਰਣੰ, ਅਧਰਨ ਧਰਣੰ ਸਿਸ਼ਟ ਕਰੰ, ਆਨੰਦ ਸਰੂਪੀ ਅਨਹਦ ਰੂਪੀ, ਅਮਿਤ ਵਿਭੂਤੀ ਤੇਜ ਬਰੰ। ਅਨਖੰਡ ਪ੍ਰਤਾਪੰ ਸਭ ਜਗ ਥਾਪੰ, ਅਲਖ ਅਤਾਪੰ ਬਿਸ ਕਰੰ, ਅਦਵੈ ਅਬਿਨਾਸੀ ਤੇਜ ਪ੍ਰਕਾਸ਼ੀ, ਸਰਬ ਉਦਾਸੀ ਏਕ ਹਰੰ, ਅਨਖੰਡ ਅਮੰਡੰ ਤੇਜ ਪ੍ਰਚੰਡੰ, ਜੋਤ ਉਦੰਡੰ ਅਮਿਤ ਮਿਤੰ, ਅਨਭੈ ਅਨਗਾਧੰ ਅਲਖ ਅਬਾਧੰ, ਬਿਸ ਪ੍ਰਸਾਦੰ ਅਮਿਤ ਗਤੰ। ਆਨੰਦ ਸਰੂਪੀ ਅਨਹਦ ਰੂਪੀ, ਅਚਲ ਵਿਭੂਤੀ ਭਵ ਤਰਣੰ, ਅਨਗਾਧ ਅਬਾਧੰ ਜਗਤ ਪ੍ਰਸਾਦੰ, ਸਰਬ ਅਰਾਧੰ ਤਵ ਸਰਣੰ, ਅਕਲੰਕ ਅਬਾਧੰ ਬਿਸ ਪ੍ਰਸਾਦੰ, ਜਗਤ ਅਰਾਧੰ ਭਵਨਾਸੰ, ਬਿਸਵੰਭਰ ਭਰਣੰ ਕਿਲਵਿਖ ਹਰਣੰ, ਪਤਤ ਉਧਰਣੰ ਸਭ ਸਾਥੰ, ਅਨਾਥਨ ਨਾਥੇ ਅਕ੍ਰਿਤ ਅਗਾਥੇ, ਅਮਿਤ ਅਨਾਥੇ ਦੁਖ ਹਰਣੰ, ਅਗੰਜ ਅਬਿਨਾਸੀ ਜੋਤ ਪ੍ਰਕਾਸ਼ੀ, ਜਗਤ ਪ੍ਰਣਾਸੀ ਤੁਇਆ ਸਰਣੰ। ਕਲਸ ਅਮਿਤ ਤੇਜ ਜਗ ਜੋਤ ਪ੍ਰਕਾਸ਼ੀ, ਆਦ ਅਛੇਦ ਅਭੈ ਅਬਿਨਾਸੀ, ਪਰਮ ਤਤ ਪਰਮਾਰਥ ਪ੍ਰਕਾਸ਼ੀ, ਆਦ ਸਰੂਪ ਅਖੰਡ ਉਦਾਸੀ। ਤ੍ਰਿਭੰਗੀ ਛੰਦ। ਅਖੰਡ ਉਦਾਸੀ ਪਰਮ ਪ੍ਰਕਾਸ਼ੀ, ਆਦ ਅਨਾਸੀ ਬਿਸਵ ਕਰੰ, ਜਗਤਾਵਲ ਕਰਤਾ ਜਗਤ ਪ੍ਰਹਰਤਾ, ਸਭ ਜਗ ਭਰਤਾ ਸਿੱਧ ਭਰੰ, ਅਛੈ ਅਬਿਨਾਸੀ ਤੇਜ ਪ੍ਰਕਾਸ਼ੀ, ਰੂਪ ਸੁਰਾਸੀ ਸਰਬ ਛਿਤੰ। ਆਨੰਦ ਸਰੂਪੇ ਅਨਹਦ ਰੂਪੇ, ਅਲਖ ਵਿਭੂਤੀ ਅਮਿਤ ਗਤੰ। ਕਲਸ ਆਦ ਅਭੈ ਅਨਗਾਧ ਸਰੂਪੰ, ਰਾਗ ਰੰਗ ਜਿਹ ਰੇਖ ਨ ਰੂਪੰ, ਰੰਕ ਭਇਓ ਰਾਵਤ ਕਹੂੰ ਭੂਪੰ, ਕਹੂੰ ਸਮੁੰਦਰ ਸਰਤਾ ਕਹੂੰ ਕੂਪੰ। ਤ੍ਰਿਭੰਗੀ ਛੰਦ। ਸਰਤਾ ਕਹੂੰ ਕੂਪੰ ਸਮੁੱਦ ਸਰੂਪੰ, ਅਲਖ ਵਿਭੂਤੰ ਅਮਿਤ ਗਤੰ, ਅਦਵੈ ਅਬਿਨਾਸੀ ਪਰਮ ਪ੍ਰਕਾਸ਼ੀ, ਤੇਜ ਸੁਰਾਸੀ ਅਕ੍ਰਿਤ ਕ੍ਰਿਤੰ।
ਜਿਹ ਰੂਪ ਨ ਰੇਖੰ ਅਲਖ ਅਭੇਖੰ ਅਮਿਤ ਅਦਵੈਖੰ ਸਰਬਮਈ ਸਭ ਕਿਲਵਿਖ ਹਰਣੰ ਪਤਿਤ ਉਧਰਣੰ ਅਸਰਣ ਸਰਣੰ ਏਕ ਦਈ। ਕਲਸ। ਆਜਾਨ ਬਾਹੁ ਸਾਰੰਗ ਕਰ ਧਰਣੰ ਅਮਿਤ ਜੋਤ ਜਗ ਜੋਤ ਪ੍ਰਕਰਣੰ ਖੜਗ ਪਾਨ ਖਲ ਦਲ ਬਲ ਹਰਣੰ ਮਹਾਬਾਹੁ ਬਿਸਵੰਭਰ ਭਰਣੰ। ਤ੍ਰਿਭੰਗੀ ਛੰਦ। ਖਲ ਦਲ ਬਲ ਹਰਣੰ ਦੁਸ਼ਟ ਬਿਡਰਣੰ ਅਸਰਨ ਸਰਣੰ ਅਮਿਤ ਗਤੰ ਚੰਚਲ ਚਖ ਚਾਰਣ ਮੱਛ ਬਿਡਾਰਣ ਪਾਪ ਪ੍ਰਹਾਰਣ ਅਮਿਤ ਮਤੰ। ਆਜਾਨ ਸੁਬਾਹੰ ਸਾਹਨ ਸਾਹੰ ਮਹਿਮਾ ਮਾਹੰ ਸਰਬਮਈ ਜਲ ਥਲ ਬਨ ਹਰਤਾ ਜਲ ਥਲ ਬਨ ਰਰਤਾ ਬਨ ਤ੍ਰਿਣ ਕਹਿਤਾ ਖਲ ਦਲ ਦਹਿਤਾ ਸੁਨ ਰਿਸਹੀ। ਕਲਸ। ਅਤ ਬਲਿਸ਼ਟ ਦਲ ਦੁਸ਼ਟ ਨਿਕੰਦਨ ਅਮਿਤ ਪ੍ਰਤਾਪ ਸਗਲ ਜਗ ਬੰਦਨ ਸੋਹਤ ਚਾਰ ਚਿੱਤਰ ਕਰ ਚੰਦਨ ਪਾਪ ਪ੍ਰਹਾਰਣ ਦੁਸ਼ਟ ਦਲ ਦੰਡਨ। ਛਪੈ ਛੰਦ। ਵੇਦ ਭੇਦ ਨਹੀਂ ਲਖੈ ਬ੍ਰਹਮ ਬ੍ਰਹਮਾ ਨਹੀਂ ਬੁੱਝੈ ਬਿਆਸ ਪਰਾਸੁਰ ਸੁਕ ਸਨਾਦ ਸਿਵ ਅੰਤ ਨ ਸੁਝੈ। ਸਨਤ ਕੁਆਰ ਸਨਕਾਦ ਸਰਬ ਜਉ ਸਮਾ ਨ ਪਾਵੈ ਹੈ। ਲਖ ਲਖਮੀ ਲਖ ਬਿਸਨ ਕਿਸਨ ਕਈ ਨੇਤ ਬਤਾਵੈ ਹੈ। ਅਸੰਭ ਰੂਪ ਅਨਭੈ ਪ੍ਰਭਾ ਅਤ ਬਲਿਸ਼ਟ ਜਲ ਥਲ ਕਰਨ ਅਚੁੱਤ ਅਨੰਤ ਅਦਵੈ ਅਮਿਤ ਨਾਥ ਨਿਰੰਜਨ ਤਵ ਸਰਣ। ਅਚੁੱਤ ਅਭੈ ਅਭੇਦ ਅਮਿਤ ਆਖੰਡ ਅਤੁਲ ਬਲ ਅਟਲ ਅਨੰਤ ਅਨਾਦ ਅਖੈ ਅਖੰਡ ਪ੍ਰਬਲ ਦਲ। ਅਮਿਤ ਅਮਿਤ ਅਨਤੋਲ ਅਭੂ ਅਨਭੇਦ ਅਭੰਜਨ ਅਨਬਿਕਾਰ ਆਤਮ ਸਰੂਪ ਸੁਰ ਨਰ ਮੁਨ ਰੰਜਨ। ਅਬਿਕਾਰ ਰੂਪ ਅਨਭੈ ਸਦਾ ਮੁਨ ਜਨ ਗਨ ਬੰਦਤ ਚਰਨ। ਭਵ ਭਰਨ ਕਰਨ ਦੁਖ ਦੋਖ ਹਰਨ ਅਤ ਪ੍ਰਤਾਪ ਭ੍ਰਮ ਭੈ ਹਰਨ। ਛਪੈ ਛੰਦ ਤੁਐ ਪ੍ਰਸਾਦ। ਮੁਖ ਮੰਡਲ ਪਰ ਲਸਤ ਜੋਤ ਉਦੋਤ ਅਮਿਤ ਗਤ ਜਟਤ ਜੋਤ ਜਗਮਗਤ ਲੱਜਤ ਲਖ ਕੋਟ ਨਿਖਤ ਪਤ। ਚੱਕਰਵਰਤੀ ਚੱਕਰਵੈ ਚੱਕਰਤ ਚਉ ਚੱਕਰ ਕਰ ਧਰ ਪਦਮਨਾਥ ਪਦਮਾਛ ਨਵਲ ਨਾਰਾਇਣ ਨਰ ਹਰ। ਕਾਲਖ ਬਿਹੰਡਣ ਕਿਲਵਿਖ ਹਰਨ ਸੁਰ ਨਰ ਮੁਨ ਬੰਦਤ ਚਰਨ ਖੰਡਨ ਅਖੰਡ ਮੰਡਲ ਅਭੈ ਨਮੋ ਨਾਥ ਭਉ ਭੈ ਹਰਨ। ਛਪੈ ਛੰਦ। ਨਮੋ ਨਾਥ ਨਿਰਦਾਇਕ ਨਮੋ ਨਿਮ ਰੂਪ ਨਿਰੰਜਨ ਅਗੰਜਾਨ ਅਗੰਜਨ ਅਭੰਜ ਅਨਭੇਦ ਅਭੰਜਨ। ਅਛੈ ਅਖੈ ਅਬਿਕਾਰ ਅਭੈ ਅਨਭਿਜ ਅਭੇਦਨ ਅਖੇਦਾਨ ਖੇਦਨ ਅਖਿਜ ਅਨਛਿਦਰ ਅਛੇਦਨ। ਆਜਾਨ ਬਾਹ ਸਾਰੰਗ ਧਰ ਖੜਗ ਪਾਨ ਦੁਰਜਨ ਦਲਣ ਨਰ ਵਰ ਨਰੇਸ ਨਾਇਕ ਨਿਰਪਣ ਨਮੋ ਨਵਲ ਜਲ ਥਲ ਰਵਣ। ਦੀਨ ਦਿਆਲ ਦੁਖ ਹਰਣ ਦੁਰਮਤ ਹੰਤਾ ਦੁਖ ਖੰਡਨ ਮਹਾਮੋਨ ਮਨ ਹਰਨ ਮਦਨ ਮੂਰਤ ਮਹਿ ਮੰਡਨ। ਅਮਿਤ ਤੇਜ ਅਬਿਕਾਰ ਅਖੈ ਅਭੰਜ ਅਮਿਤ ਬਲ ਨਿਰਭੰਜ ਨਿਰਭਉ ਨਿਰਵੈਰ ਨਿਰਜੁਰ ਨਿਰਪ ਜਲ ਥਲ। ਅਛੈ ਸਰੂਪ ਅਛੂ ਅਛਿਤ ਅਛੈ ਅਛਾਨ ਅਛਰ ਅਛਰ। ਅਦਵੈ ਸਰੂਪ ਅਦਵੈ ਅਮਰ ਅਬ ਬੰਦਤ ਸੁਰ ਨਰ ਅਸੁਰ। ਕੁਲ ਕਲੰਕ ਕਰ ਹੀਨ ਕਿਰਪਾ ਸਾਗਰ ਕਰੁਣਾ ਕਰ, ਕਰਨ ਕਾਰਨ ਸਮਰੱਥ ਕਿਰਪਾ ਕੀ ਸੂਰਤ ਕ੍ਰਿਤ ਧਰ। ਕਾਲ ਕਰਮ ਕਰ ਹੀਨ ਕਿਰਿਆ ਜਿਹ ਕੋਇ ਨ ਬੁੱਝੈ, ਕਹਾ ਕਹੈ ਕਹਿ ਕਰੈ ਕਹਾ ਕਾਲਨ ਕੈ ਸੁਝੈ। ਕੰਜਲਕ ਨੈਣ ਕੰਬੂ ਗ੍ਰੀਵਹਿ ਕਟ ਕੇ ਹਰ ਕੁੰਜਰ ਗਵਨ, ਕਦਲੀ ਕੁਰੰਕ ਕਰਪੂਰ ਗਤ ਬਿਨ ਅਕਾਲ ਦੁਜੋ ਕਵਨ। ਛਪੈ ਛੰਦ। ਅਲਖ ਰੂਪ ਅਲੇਖ ਅਬੈ ਅਨਭੂਤ ਅਭੰਜਨ, ਆਦਿ ਪੁਰਖ ਅਬਿਕਾਰ ਅਜੈ ਅਨਗਾਧ ਅਗੰਜਨ। ਨਿਰਬਿਕਾਰ ਨਿਰਜੁਰ ਸਰੂਪ ਨਿਰਦਵੈਖ ਨਿਰੰਜਨ, ਅਭੰਜਾਨ ਭੰਜਨ ਅਨਭੇਦ ਅਨਭੂਤ ਅਭੰਜਨ। ਸਾਹਾਨ ਸਾਹ ਸੁੰਦਰ ਸੁਮਤ ਬਡ ਸਰੂਪ ਬਡ ਵੈ ਬਖਤ, ਕੋਟਕ ਪ੍ਰਤਾਪ ਭੂਅ ਭਾਨ ਜਿਮ ਤਪਤ ਤੇਜ ਇਸ ਥਿਤ ਤਖਤ। ਛਪੈ ਛੰਦ ਤੁਐ ਪ੍ਰਸਾਦ। ਚਕਰਤ ਚਾਰ ਚੱਕਰਵੈ ਚਕਰਤ ਚੌਕੁੰਟ ਚਵੱਗਣ, ਕੋਟ ਸੂਰ ਸਮ ਤੇਜ ਤੇਜ ਨਹੀਂ ਦੂਨ ਚਵੱਗਣ, ਨਹੀਂ ਦੂਨ ਚਵੱਗਣ। ਕੋਟ ਚੰਦ ਚਕ ਪਰੈ ਤੁਲ ਨਹੀਂ ਤੇਜ ਵਿਚਾਰਤ, ਬਿਆਸ ਪਰਾਸਰ ਬ੍ਰਹਮ ਭੇਦ ਨਹਿ ਬੇਦ ਉਚਾਰਤ। ਸਾਹਾਨ ਸਾਹ ਸਾਹਿਬ ਸੁਗਰ ਅਤ ਪ੍ਰਤਾਪ ਸੁੰਦਰ ਸਬਲ, ਰਾਜਾਨ ਰਾਜ ਸਾਹਿਬ ਸਬਲ ਅਮਿਤ ਤੇਜ ਅਛੈ ਅਛਲ। ਕਬਿਤ ਤੁਐ ਪ੍ਰਸਾਦ। ਗਹਿਓ ਜੋ ਨ ਜਾਏ ਸੋ ਅਗਾਹ ਕਹਿ ਕੈ ਗਾਹੀਅਤ, ਛੇਦਿਓ ਜੋ ਨ ਜਾਏ ਸੋ ਅਛੇਦ ਕੈ ਪਛਾਨੀਐ। ਗੰਜਿਓ ਜੋ ਨ ਜਾਏ ਸੋ ਅਗੰਜ ਕਹਿ ਕੈ ਜਾਨੀਅਤ, ਭੰਜਿਓ ਜੋ ਨ ਜਾਏ ਸੋ ਅਭੰਜ ਕਹਿ ਕੈ ਮਾਨੀਐ। ਸਾਧਿਓ ਜੋ ਨ ਜਾਏ ਸੋ ਅਸਾਧ ਕਹਿ ਕੈ ਸਾਧ ਕਰ, ਛਲਿਓ ਜੋ ਨ ਜਾਏ ਸੋ ਅਛਲ ਕੈ ਪ੍ਰਮਾਨੀਐ। ਮੰਤਰ ਮੈਂ ਨ ਆਵੈ ਸੋ ਅਮੰਤਰ ਕਹਿ ਕੈ ਮਾਨ ਮਨ, ਜੰਤਰ ਮੈਂ ਨ ਆਵੈ ਸੋ ਅਜੰਤਰ ਕਹਿ ਕੈ ਜਾਨੀਐ। ਕਬਿਤ ਤੁਐ ਪ੍ਰਸਾਦ। ਜਾਤ ਮੈਂ ਨ ਆਵੈ ਸੋ ਅਜਾਤ ਕਹਿ ਕੈ ਜਾਨ ਜੀਅ, ਪਾਤ ਮੈਂ ਨ ਆਵੈ ਸੋ ਅਪਾਤ ਕੈ ਬੁਲਾਈਐ। ਭੇਦ ਮੈਂ ਨ ਆਵੈ ਸੋ ਅਭੇਦ ਕਹਿ ਕੈ ਭਾਖੀਅਤ, ਛੇਦਿਓ ਜੋ ਨ ਜਾਏ ਸੋ ਅਛੇਦ ਕੈ ਸੁਨਾਈਐ। ਖੰਡਿਓ ਜੋ ਨ ਜਾਏ ਸੋ ਅਖੰਡ ਜੂ ਕੋ ਖਿਆਲ ਕੀਜੈ, ਖਿਆਲ ਮੈਂ ਨ ਆਵੈ ਗਮ ਤਾ ਕੋ ਸਦਾ ਖਾਈਐ। ਜੰਤਰ ਮੈਂ ਨ ਆਵੈ ਸੋ ਅਜੰਤਰ ਕਹਿ ਕੈ ਜਾਪੀਅਤ, ਧਿਆਨ ਮੈਂ ਨ ਆਵੈ ਤਾ ਕੋ ਧਿਆਨ ਕੀਜੈ ਧਿਆਈਐ। ਕਬਿਤ ਤੁਐ ਪ੍ਰਸਾਦ। ਛਤਰ ਧਾਰੀ ਛਤਰੀ ਪਤ ਛੈਲ ਰੂਪ ਛਿਤਨਾਥ ਛਾਉਣੀ ਕਰ ਛਾਇਆ ਪਰ ਛਤਰੀ ਪਤ ਗਾਈਐ। ਬਿਸਨਾਥ ਬਿਸੰਭਰ ਬੇਦਨਾਥ ਬਾਲਾ ਕਰ ਬਾਜੀਗਰ ਬਾਨ ਧਾਰੀ ਬੰਦ ਨਾ ਬਤਾਈਐ। ਨਿਉਲੀ ਕਰਮ ਦੂਧਾ ਧਾਰੀ ਵਿਦਿਆ ਧਰ ਬ੍ਰਹਮਚਾਰੀ ਧਿਆਨ ਕੋ ਲਗਾਵੈ ਨੈਕ ਧਿਆਨ ਹੂੰ ਨ ਪਾਈਐ।
ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋਡ ਔਰ ਦੂਜਾ ਕੌਣ ਧਿਆਈਐ। ਕਬਿਤ ਤੁਐ ਪ੍ਰਸਾਦ। ਜੁੱਧ ਕੇ ਜਿਤਈਆ ਰੰਗ ਭੂਮ ਕੇ ਭਵਈਆ, ਭਾਰ ਭੂਮ ਕੇ ਮਿਟਈਆ, ਨਾਥ ਤੀਨ ਲੋਕ ਗਾਈਐ। ਕਾਹੂ ਕੇ ਤਨਈਆ ਹੈ ਨ ਮਈਆ, ਜਾ ਕੇ ਭਈਆ ਕੋਊ ਛਾਉਨੀ ਹੂ ਕੇ ਛਈਆ, ਛੋਡ ਕਾ ਸਿਉ ਪ੍ਰੀਤ ਲਾਈਐ। ਸਾਧਨਾ ਸਧਈਆ ਧੂਲ ਧਾਨਿ ਕੇ ਤੁਝਈਆ, ਧੋਮ ਧਾਰ ਕੇ ਧਰਈਆ, ਧਿਆਨ ਤਾ ਕੋ ਸਦਾ ਲਾਈਐ। ਆਉ ਕੇ ਬਢਈਆ ਏਕ ਨਾਮ ਕੇ ਜਪਈਆ, ਔਰ ਕਾਮ ਕੇ ਕਰਈਆ, ਛੋਡ ਔਰ ਕੌਣ ਧਿਆਈਐ। ਕਬਿਤ ਤੁਐ ਪ੍ਰਸਾਦ। ਕਾਮ ਕੋ ਕੁਨਿੰਦਾ ਖੈਰ ਖੂਬੀ ਕੋ ਦਿਹੰਦਾ, ਗਜ ਗਾਜੀ ਕੋ ਗਜਿੰਦਾ, ਸੋ ਕੁਨਿੰਦਾ ਕੈ ਬਤਾਈਐ। ਚਾਮ ਕੇ ਚਲਿੰਦਾ ਘਾਉ ਘਾਮ ਕੇ ਬਚਿੰਦਾ, ਛਤਰ ਛਾਉਨੀ ਕੇ ਛਲਿੰਦਾ, ਸੋ ਦਿਹੰਦਾ ਕੈ ਮਨਾਈਐ। ਜਰ ਕੋ ਦਿਹੰਦਾ ਜਾਨ ਮਾਨ ਕੋ ਜਨਿੰਦਾ, ਜੋਤ ਜੇਬ ਕੋ ਗਜਿੰਦਾ, ਜਾਨ ਮਾਨ ਜਾਨ ਗਾਈਐ। ਦੋਖ ਕੇ ਦਲਿੰਦਾ ਦੀਨ ਦਾਨਸ ਦਿਹੰਦਾ, ਦੋਖ ਦਰੁਜਨ ਦਲਿੰਦਾ, ਧਿਆਏ ਧਿਆਏ ਦੂਜੋ ਕੌਣ ਧਿਆਈਐ। ਕਬਿਤ ਤੁਐ ਪ੍ਰਸਾਦ। ਸਾਲਿਸ ਸਿਹਿੰਦਾ ਸਿੱਧ ਤਾਈ ਕੋ ਸਿਧੰਦਾ, ਅੰਗ ਅੰਗ ਮੈਂ ਅਵਿੰਦਾ, ਏਕ ਏਕੋ ਨਾਥ ਜਾਨੀਐ। ਕਾਲਖ ਕਟਿੰਦਾ ਖੁਰਾਸਾਨ ਕੋ ਖੁਨਿੰਦਾ, ਗਰਭ ਗਾਫਲ ਗਿਲਿੰਦਾ, ਗੋਲ ਗੰਜਖ ਬਖਾਨੀਐ। ਗਲਬ ਗਿਰੰਦਾ ਜੀਤ ਤੇਜ ਕੇ ਦਿਹੰਦਾ, ਚਿੱਤਰ ਚਾਪ ਕੇ ਚਲਿੰਦਾ, ਛੋਡ ਔਰ ਕੌਣ ਆਨੀਐ। ਸਤਤਾ ਦਿਹਿੰਦਾ ਸਤਤਾਈ ਕੋ ਸੁਖਿੰਦਾ, ਕਰਮ ਕਾਮ ਕੋ ਕੁਨਿੰਦਾ, ਛੋਡ ਦੂਜਾ ਕੌਣ ਮਾਨੀਐ। ਕਬਿਤ ਤੁਐ ਪ੍ਰਸਾਦ। ਜੋਤ ਕੋ ਜਗਿੰਦਾ ਜੰਗ ਜਾਫਰੀ ਦਿਹੰਦਾ, ਮਿੱਤਰ ਮਾਰੀ ਕੇ ਮਲਿੰਦਾ, ਪੈ ਕੁਨਿੰਦਾ ਕੈ ਬਖਾਨੀਐ। ਪਾਲਕ ਪੁਨਿੰਦਾ ਪਰਮ ਪਾਰਸੀ ਪ੍ਰਗਿੰਦਾ, ਰੰਗ ਰਾਗ ਕੇ ਸੁਨਿੰਦਾ, ਪੈ ਆਨੰਦਾ ਤੇਜ ਮਾਨੀਐ। ਜਾਪ ਕੇ ਜਪਿੰਦਾ ਖੈਰ ਖੂਬੀ ਕੇ ਦਿਹੰਦਾ, ਖੂਨ ਮਾਫ ਕੇ ਕੁਨਿੰਦਾ ਹੈ ਅਭੇਜ ਰੂਪ ਠਾਨੀਐ। ਆਰਜਾ ਦਿਹੰਦਾ ਰੰਗ ਰਾਗ ਕੇ ਬਢਿੰਦਾ, ਦੁਸ਼ਟ ਦਰੋਹ ਕੇ ਦਿਲਿੰਦਾ, ਛੋਡ ਦੂਜੋ ਕੌਣ ਮਾਨੀਐ। ਜਾਪ ਕੇ ਜਪਿੰਦਾ ਖੈਰ ਖੂਬੀ ਕੇ ਦਿਹੰਦਾ, ਖੂਨ ਮਾਫ ਕੇ ਕੁਨਿੰਦਾ ਹੈ ਅਭੇਜ ਰੂਪ ਠਾਨੀਐ। ਆਰਜਾ ਦਿਹੰਦਾ ਰੰਗ ਰਾਗ ਕੇ ਬਢਿੰਦਾ, ਦੁਸ਼ਟ ਦਰੋਹ ਕੇ ਦਲਿੰਦਾ, ਛੋਡ ਦੂਜੋ ਕੌਣ ਮਾਨੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।